ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਰਹੂਗੀ ਜੀ, ਬਹੁਤ ਹੀ ਪਿਆਰੇ ਜਿਹੇ ਆਪਣੇ ਸੂਟ ਰੈਡੀ ਹੋਏ ਆ, ਡਿਸਪੈਚ ਹੋ ਰਹੇ ਸੀ ਤਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਪਿਆਰੇ ਜਿਹੇ ਡਿਜ਼ਾਈਨ ਕਲਰ ਰਹਿਣਗੇ, ਤਾਂ ਵੀਡੀਓ ਨੂੰ ਪਲੀਜ਼ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ 7889148238, ਇਹ ਆਪਣਾ WhatsApp number ਹੈ। ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਸਕਦੇ ਹੋ WhatsApp ਤੇ ਤੇ ਪ੍ਰਾਈਸ ਲੈ ਸਕਦੇ ਹੋ। ਆਪਾਂ ਸ਼ੁਰੂ ਕਰਦੇ ਹਾਂ ਜੀ। ਇਹ ਆਪਣਾ ਹੈਗਾ ਲਾਈਟ ਜਿਹਾ ਫਰੋਜੀ ਸ਼ੇਡ, ਬਹੁਤ ਹੀ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ। ਇਹ ਦੁਪੱਟਾ ਸੂਟ ਹੈ ਆਪਣਾ ਤੇ ਇਹਨੂੰ ਆਪਾਂ ਬਹੁਤ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਪੀਸ ਰੈਡੀ ਕੀਤਾ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਕਿ ਆਪਣਾ ਇੰਸਟਾਗ੍ਰਾਮ ਦੇ ਉੱਪਰ ਵੀ ਪੇਜ ਹੈ Sukh.designer ਦੇ ਨਾਮ ਤੇ, ਉੱਥੇ ਆਪਾਂ ਸਾਰੇ ਸੂਟਾਂ ਦੀ ਵੀਡੀਓ ਅਪਲੋਡ ਕਰਦੇ ਹਾਂ। ਤੁਸੀਂ ਉੱਥੇ ਜਾ ਕੇ ਵੀ ਆਪਣੀ ਕਲੈਕਸ਼ਨ ਚੈੱਕ ਕਰ ਸਕਦੇ ਹੋ, ਡਿਜ਼ਾਈਨ ਵਗੈਰਾ। ਇਹ ਆ ਗਿਆ ਜੀ ਆਪਣਾ ਫਰਸਟ ਸੂਟ। ਇਹ ਆਪਣਾ ਦੁਪੱਟਾ ਸੂਟ ਹੈ ਜੀ ਇਦਾਂ। ਇਹ ਚਨੌਨ ਦੇ ਵਿੱਚ ਆਪਣੇ ਦੁਪੱਟਾ ਸੂਟ ਕਾਫੀ ਰੈਡੀ ਹੁੰਦੇ ਆ, ਕੋਈ ਲੇਸ ਦੀ ਡਿਜ਼ਾਈਨ ਨਾਲ ਆਪਾਂ ਰੈਡੀ ਕੀਤੇ ਆ, ਕੁਝ ਆਪਣੇ ਇਦਾਂ ਵਰਕ ਕਰਕੇ ਰੈਡੀ ਹੁੰਦੇ ਆ, ਪਰ ਹਿੱਟ ਆਪਣਾ ਇਹ ਪ੍ਰਿੰਟ ਤੇ ਕਲਰ ਚੱਲਦਾ ਆ। ਚਨੌਨ ਦੇ ਦੁਪੱਟੇ ਨਾਲ ਸੂਟ ਰਹੂਗਾ ਇਹ। ਤੁਸੀਂ ਦੇਖਿਆ ਹੀ ਆਪਣੀ ਤਕਰੀਬਨ ਹਰ ਵੀਡੀਓ 'ਚ ਹੀ ਹੁੰਦੇ ਆ ਇਹ। ਅਲੱਗ-ਅਲੱਗ ਡਿਜ਼ਾਈਨਾਂ ਨਾਲ ਆਪਾਂ ਇਹਨਾਂ ਨੂੰ ਤਿਆਰ ਕੀਤਾ ਆ। ਹਾਂਜੀ, ਇਹਦੇ ਨਾਲ ਆਪਾਂ ਪੈਂਟ ਰੈਡੀ ਕੀਤੀ ਆ, ਇਦਾਂ ਪੈਂਟ ਆ ਜੂਗੀ, ਠੀਕ ਹੈ ਜੀ। ਇਹਦੀ ਸ਼ਰਟ ਐਂਡ ਦੁਪੱਟਾ ਚਨੌਨ ਸ਼ਿਫੋਨ ਦਾ ਹੁੰਦਾ ਜੀ ਤੇ ਕਰੇਪ ਦੀ ਪਲੇਨ ਬਾਟਮ ਹੁੰਦੀ ਹੈ। ਇਹ ਆਪਣੀ ਚੁਆਇਸ ਆ। ਇਹਨਾਂ ਦੀ ਚੁਆਇਸ ਸੀ ਕਿ ਥੋੜਾ ਵਰਕ ਕਰਕੇ ਅਸੀਂ ਰੈਡੀ ਕਰਨੀ ਸ਼ਰਟ, ਤਾਂ ਆਪਾਂ ਪਲੇਨ ਸ਼ਰਟ ਰੱਖੀ ਹੈ ਐਂਡ ਪ੍ਰਿੰਟ ਇਹਦੇ ਨਾਲ ਬਾਟਮ ਰੱਖੀ ਹੈ। ਇਹ ਤੁਹਾਡੀ ਚੁਆਇਸ ਹੈ, ਤੁਸੀਂ ਪ੍ਰਿੰਟ ਸ਼ਰਟ ਵੀ ਰੱਖ ਸਕਦੇ ਹੋ, ਪਲੇਨ ਵੀ ਰੱਖ ਸਕਦੇ ਹੋ, ਠੀਕ ਹੈ ਜੀ। ਇਹ ਆਪਾਂ ਇਹਦੇ ਨਾਲ ਪੈਂਟ ਰੈਡੀ ਕੀਤੀ ਹੈ ਪ੍ਰਿੰਟ ਦੇ ਵਿੱਚ ਐਂਡ ਇਹ ਆਪਣੀ ਆ ਗਈ ਜੀ ਸ਼ਰਟ। ਬਹੁਤ ਹੀ ਪਿਆਰਾ ਜਿਹਾ ਆਪਾਂ ਸ਼ਰਟ ਦੇ ਉੱਪਰ ਕੰਮ ਕੀਤਾ ਆ, ਫੁੱਲ ਡਿਜ਼ਾਈਨਰ ਪੀਸ ਆਪਣਾ ਰੈਡੀ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਦਾਂ ਵੀ ਨੈਕ ਰੱਖੀ ਹੈ, ਜਿੱਦਾਂ ਆਪਣੀ ਮੀਨਸ ਪ੍ਰਿੰਟ ਦੇ ਵਿੱਚ ਸ਼ੇਡ ਆ, ਆਪਾਂ ਉਹੀ ਲਾਈਟ ਡਾਰਕ ਸ਼ੇਡ ਲੈ ਕੇ ਕੰਮ ਕੀਤਾ ਹੋਇਆ ਐਂਡ ਬੇਸ ਕਲਰ ਦਿੱਤਾ ਇਹਦੇ ਵਿੱਚ ਐਂਡ ਬਾਦਲੇ ਦਾ ਟੱਚ ਦਿੱਤਾ ਜੀ, ਜਰੀ ਦਾ ਟੱਚ ਦਿੱਤਾ, ਜੋ ਕਿ ਬਹੁਤ ਪਿਆਰਾ ਵਰਕ ਦਿੱਤਾ ਹੋਇਆ ਇਹਦੇ ਉੱਪਰ। ਚੈੱਕ ਕਰੋ, ਨੈਕ ਲਾਈਨ ਆ ਗਈ ਇਹਦੀ, ਹੈਵੀ ਦੇ ਵਿੱਚ ਨੈਕ ਲਾਈਨ ਆ ਜਾਂਦੀ ਆ ਐਂਡ ਸੈਂਟਰ ਪੈਨਲ ਆਊਗਾ ਜੀ ਇਹਦਾ, ਇਦਾਂ ਪੂਰੇ ਸੈਂਟਰ ਦੇ ਉੱਪਰ ਕੰਮ ਜਾਂਦਾ। ਤੁਸੀਂ ਚੈੱਕ ਕਰ ਸਕਦੇ ਹੋ ਵਰਕ ਦੀ ਫਿਨਿਸ਼ਿੰਗ, ਹਰ ਚੀਜ਼। ਆਪਾਂ ਕਲੋਜ਼ ਤੁਹਾਨੂੰ ਇਸੇ ਲਈ ਦਿਖਾਉਂਦੇ ਹਾਂ ਕਿ ਤੁਹਾਨੂੰ ਹਰ ਚੀਜ਼ ਦਾ ਪ੍ਰੋਪਰ ਪਤਾ ਲੱਗ ਸਕੇ। ਇਹਦੇ ਵਿੱਚ ਜਰੀ, ਬਾਦਲਾ ਐਂਡ ਥ੍ਰੈਡ ਆਪਾਂ ਬਾਟਮ ਦੇ ਕਲਰ ਦੇ, ਜਿੱਦਾਂ ਆਪਣੀ ਬਾਟਮ 'ਚ ਨੇ, ਸੇਮ ਬਾਟਮ ਦੇ ਕਲਰ ਦੇ ਮਿੱਠੇ ਮਿੱਠੇ ਜਿਹੇ ਸ਼ੇਡ ਰੱਖੇ ਆ ਇਹਦੇ ਵਿੱਚ। ਯੈਲੋ ਲਾਈਮ ਜਿਹਾ ਸ਼ੇਡ ਆ, ਤਾਂ ਇਦਾਂ ਆਪਾਂ ਸ਼ੇਡਿੰਗ ਦੇ ਨਾਲ ਫਲਾਵਰ ਦਿੱਤੇ, ਜੋ ਕਿ ਬਹੁਤ ਪਿਆਰਾ ਲੱਗ ਰਿਹਾ। ਇਦਾਂ ਪੂਰੇ ਫਰੰਟ ਤੇ ਇਹਦੇ ਕੰਮ ਆ ਜਾਊਗਾ। ਹੈਵੀ ਨੈਕ ਆ ਗਈ, ਸੈਂਟਰ ਪੈਨਲ ਆ ਜਾਊਗਾ ਜੀ ਐਂਡ ਬਾਟਮ ਦੇ ਕਲਰ ਦੀ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਇਹ ਆ ਗਈਆਂ ਜੀ ਇਹਦੀਆਂ ਸਲੀਵਸ, ਡਿਜ਼ਾਈਨਰ ਜੀ ਆਪਾਂ ਇਹਦੀਆਂ ਸਲੀਵਸ ਰੱਖੀਆਂ ਇਦਾਂ ਸੈਂਟਰ ਪੈਨਲ ਦੇ ਵਿੱਚ। ਇਹ ਸਲੀਵਸ ਤੇ ਇਦਾਂ ਸੈਂਟਰ ਤੇ ਕੰਮ ਕੀਤਾ ਹੋਇਆ ਆਪਾਂ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਕਲਰ ਇਹ ਬਹੁਤ ਪਿਆਰਾ ਜੀ। ਪਲੱਸ ਪੁਆਇੰਟ ਇਹ ਕਿ ਆਪਾਂ ਇਹਦੇ ਬੈਕ ਤੇ ਵੀ ਕੰਮ ਦਿੱਤਾ, ਇਹਦੀ ਬੈਕ ਨੈਕ ਆ ਜੂਗੀ। ਬਹੁਤ ਪਿਆਰੀ ਜੀ ਬੈਕ ਨੈਕ ਰੈਡੀ ਹੋਈ ਹੈ, ਚੈੱਕ ਕਰੋ।
ਠੀਕ ਹੈ ਜੀ, ਇਹ ਇਹਦੀ ਬੈਕ ਨੈਕ ਆ ਗਈ। ਹੈਵੀ ਕੰਮ ਆ ਗਿਆ ਆਪਣਾ ਇਹਦੇ ਵਿੱਚ। ਹਾਂਜੀ, ਇਹਨਾਂ ਨੇ ਮਤਲਬ ਸੂਟ ਸਿਲੈਕਟ ਕੀਤਾ ਸੀ ਤਾਂ ਇਹਨਾਂ ਨੇ ਕਿਹਾ ਸੀ ਕਿ ਮੈਨੂੰ ਡਿਜ਼ਾਈਨਰ ਪੀਸ ਚਾਹੀਦਾ, ਤਾਂ ਤੁਸੀਂ ਡਿਜ਼ਾਈਨ ਕਰਕੇ ਦਿਓ। ਇਦਾਂ ਜਦੋਂ ਤੁਸੀਂ ਸਾਡੇ ਤੇ ਛੱਡ ਦਿੰਦੇ ਹੋ ਤਾਂ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰੀਦੀ ਹੈ ਕਿ ਵਧੀਆ ਤੋਂ ਵਧੀਆ ਬਣਾ ਕੇ ਸੂਟ ਤੁਹਾਨੂੰ ਭੇਜੀਏ। ਠੀਕ ਹੈ ਜੀ, ਇਹਦੀਆਂ ਡਿਜ਼ਾਈਨਰ ਹੀ ਸਲੀਵਸ ਆ ਗਈਆਂ। ਸਲੀਵਸ ਦੇ ਉੱਪਰ ਵੀ ਆਪਾਂ ਇਦਾਂ ਫਿਨਿਸ਼ਿੰਗ ਦਿੱਤੀ ਹੋਈ ਆ। ਨੈਕ ਆ ਗਈ ਹੈਵੀ ਦੇ ਵਿੱਚ ਐਂਡ ਇਹਦੀ ਪੈਂਟ ਆ ਗਈ। ਪ੍ਰਿੰਟ ਦੇ ਵਿੱਚ ਆਪਾਂ ਪੈਂਟ ਰੱਖੀ ਹੈ। ਜਦੋਂ ਇਹਨੂੰ ਵੇਅਰ ਕਰਾਂਗੇ ਆਪਾਂ ਸੂਟ ਨੂੰ, ਬਹੁਤ ਹੀ ਪਿਆਰਾ ਇਹ ਆਪਣਾ ਸੂਟ ਲੱਗੂਗਾ। ਤੇ ਚਨੌਨ ਸ਼ਿਫੋਨ ਦਾ ਹੀ ਦੁਪੱਟਾ ਹੈ ਜੀ ਇਹਦੇ ਨਾਲ, ਪ੍ਰਿੰਟ ਦੁਪੱਟਾ। ਲਾਈਮ ਜੇ ਸ਼ੇਡ ਆ ਇਹਦੇ ਵਿੱਚ, ਜਿਹੜਾ ਕੰਬੀਨੇਸ਼ਨ ਆ ਤਾਂ ਜੋ ਬਹੁਤ ਪਿਆਰਾ ਲੱਗਦਾ। ਇਦਾਂ ਵਿੱਚ ਸੈਲਫ ਆ ਜਾਂਦੀ ਹੈ। ਇਹ ਦੁਪੱਟਾ ਸੂਟ ਆਉਂਦੇ ਆ। ਇਹ ਸ਼ਰਟ ਆ ਗਈ, ਬਾਟਮ ਐਂਡ ਦੁਪੱਟਾ। ਇਹਦੀ ਆਪਾਂ ਪੈਂਟ ਰੈਡੀ ਕੀਤੀ ਹੈ, ਤੁਸੀਂ ਇਹਦੀ ਸਲਵਾਰ ਵੀ ਰੈਡੀ ਕਰਵਾ ਸਕਦੇ ਹੋ, ਤੁਸੀਂ ਪ੍ਰਿੰਟ ਸ਼ਰਟ ਕਰਵਾ ਕੇ ਪਲੇਨ ਬਾਟਮ ਕਰ ਸਕਦੇ ਹੋ। ਇਹ ਤੁਹਾਡੀ ਚੁਆਇਸ ਹੈ, ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਤੁਹਾਨੂੰ ਕਿੱਦਾਂ ਚਾਹੀਦਾ, ਤਾਂ ਉਦਾਂ ਹੀ ਅਸੀਂ ਤੁਹਾਨੂੰ ਡਿਜ਼ਾਈਨ ਕਰਕੇ ਦੇਵਾਂਗੇ। ਇਹ ਆਪਣੇ ਕਾਫੀ ਪੀਸ ਇਹ ਪ੍ਰਿੰਟ ਦੇ ਵਿੱਚ ਰੈਡੀ ਹੁੰਦੇ ਆ, ਤਾਂ ਬਹੁਤ ਪਿਆਰਾ ਜਿਹਾ ਇਹ ਕਨਸੈਪਟ ਰੈਡੀ ਹੋਇਆ ਇਹ ਵੀ। ਇਹ ਜਿਹੜਾ ਵਰਕ ਮੈਂ ਤੁਹਾਨੂੰ ਦਿਖਾ ਰਹੀ ਹਾਂ, ਤੁਸੀਂ ਇਹ ਪਲੇਨ ਆਪਣੀ ਚੁਆਇਸ ਦੇ ਕਿਸੇ ਵੀ ਕਲਰ ਤੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਹਾਂਜੀ, ਬੁਟੀਕ ਦਾ ਮਤਲਬ ਹੀ ਇਹ ਹੁੰਦਾ ਜੀ, ਸਾਨੂੰ ਦੱਸ ਦਿਓ ਕਿ ਸਾਨੂੰ ਇਦਾਂ ਦਾ ਪੀਸ ਚਾਹੀਦਾ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਵਧੀਆ ਤੋਂ ਵਧੀਆ ਪੀਸ ਬਣਾ ਕੇ ਤੁਹਾਨੂੰ ਭੇਜੀਏ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਵੀ ਬੜਾ ਪਿਆਰਾ ਜਿਹਾ ਮਿੱਠਾ ਜਿਹਾ ਸ਼ੇਡ ਹੈ ਜੀ ਤੇ ਇਹਦੇ ਵਿੱਚ ਬਾਂਦਨੀ ਪ੍ਰਿੰਟ ਹੈ, ਜਾਰਜੱਟ ਦਾ ਫੈਬਰਿਕ ਰਹੂਗਾ, ਪਿਓਰ ਜਾਰਜੱਟ। ਇਹਨੂੰ ਬਹੁਤ ਹੀ ਪਿਆਰਾ ਜਿਹਾ ਆਪਾਂ ਇਹ ਵੀ ਸੂਟ ਡਿਜ਼ਾਈਨ ਕੀਤਾ। ਜਿੱਦਾਂ ਬਾਂਦਨੀ ਪ੍ਰਿੰਟ ਆਫ ਵਾਈਟ ਇਹਦੇ ਵਿੱਚ ਆ ਜਾਂਦਾ, ਤਾਂ ਸਿੰਗਲ ਆਫ ਵਾਈਟ the touch ਦੇ ਕੇ ਹੀ ਆਪਾਂ ਇਹਨੂੰ ਰੈਡੀ ਕੀਤਾ, ਜੋ ਕਿ ਬਹੁਤ ਜ਼ਿਆਦਾ ਪਿਆਰਾ ਲੱਗਿਆ। ਇਹ ਆ ਗਈ ਜੀ ਇਹਦੀ ਨੈਕ ਲਾਈਨ। ਸਿੰਗਲ ਆਪਾਂ ਇਹਦੇ ਵਿੱਚ ਆਫ ਵਾਈਟ ਸ਼ੇਡ ਦਿੱਤਾ, ਜੋ ਕਿ ਬਹੁਤ ਜ਼ਿਆਦਾ ਗ੍ਰੇਸਫੁਲ ਲੱਗ ਰਿਹਾ। ਬਹੁਤ ਹੀ ਪਿਆਰੀ ਜਿਹੀ ਇਹਦੀ ਨੈਕ ਰੈਡੀ ਹੋਈ ਹੈ ਤਾਂ ਐਂਡ ਕਲੀਆਂ ਦਾ ਪੈਨਲ ਦਿੱਤਾ ਆਪਾਂ ਦਾ, ਕਲੀਆਂ ਦਾ ਪੈਨਲ ਆ ਜਾਊਗਾ। ਹਾਂਜੀ, ਕਲੀਆਂ ਦਾ ਪੈਨਲ ਆ ਜਾਂਦਾ। ਨੀਚੇ ਕਾਰਨਰ ਦੇ ਵਿੱਚ ਆਪਾਂ ਇਦਾਂ ਅੰਬੀ ਟਾਈਪ ਵਰਕ ਦਿੱਤਾ ਹੋਇਆ, ਘੇਰਾ ਐਂਡ ਚਾਕ ਆ ਜਾਣਗੇ ਇਹਦੇ। ਪ੍ਰੋਪਰ ਹੈਵੀ ਵਰਕ ਆ ਜਾਊਗਾ, ਜੋ ਕਿ ਬਹੁਤ ਜ਼ਿਆਦਾ ਗ੍ਰੇਸਫੁਲ ਲੱਗ ਰਿਹਾ। ਕੋਸ਼ਿਸ਼ ਹੁੰਦੀ ਹੈ ਕਿ ਹਰ ਚੀਜ਼ ਤੁਹਾਨੂੰ ਕਲੋਜ਼ ਦਿਖਾਈਏ ਤਾਂ ਤੁਹਾਨੂੰ ਹਰ ਚੀਜ਼ ਦਾ ਪਤਾ ਲੱਗ ਸਕੇ, ਕਿਉਂਕਿ ਮੈਨੂੰ ਕਾਫੀ ਮੈਸੇਜ ਆ ਜਾਂਦੇ ਆ ਬਾਅਦ ਦੇ ਵਿੱਚ ਵੀ ਫੈਬਰਿਕ ਕਿਹੜਾ ਹੈ, ਵਰਕ ਕਿਹੜਾ। ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਜ਼ਰੂਰ ਧਿਆਨ ਨਾਲ ਦੇਖਿਆ ਕਰੋ ਪੂਰੀ। ਹਰ ਚੀਜ਼ ਦੀ ਡਿਟੇਲ ਫੈਬਰਿਕ ਵਰਕ ਦੀ ਆਪਾਂ ਤੁਹਾਨੂੰ ਦਿੰਨੇ ਆ, ਵੀਡੀਓ ਦੇ ਵਿੱਚ ਹੀ ਦੱਸਦੇ ਆ। ਬਹੁਤ ਪਿਆਰਾ ਜਿਹਾ ਸ਼ੇਡ ਹੈ ਤੇ ਬਹੁਤ ਪਿਆਰਾ ਜਿਹਾ ਇਹਦੇ ਉੱਪਰ ਕੰਮ ਹੋਇਆ। ਇਹ ਆ ਗਿਆ ਜੀ ਇਹਦੀਆਂ ਸਲੀਵਸ ਤੇ ਕੰਮ, ਪੂਰਾ ਬਾਰਡਰ ਆਪਾਂ ਇਹਦੀਆਂ ਸਲੀਵਸ ਤੇ ਦਿੱਤਾ ਹੋਇਆ।
ਇਹਦਾ ਫਰੰਟ ਆ ਗਿਆ ਜੀ ਐਂਡ ਇਹ ਇਹਦੀ ਆ ਗਈ ਬੈਕ। ਇਹਦੇ ਵਿੱਚ ਆਪਾਂ ਜਿਪ ਐਡ ਔਨ ਕੀਤੀ ਹੁੰਦੀ ਹੈ ਜੀ। ਇਹ ਵੀ ਜਦੋਂ ਤੁਸੀਂ ਸਾਨੂੰ ਮੇਜ਼ਰਮੈਂਟ ਸੈਂਡ ਕਰਦੇ ਹੋ, ਉਹਦੇ ਵਿੱਚ ਜ਼ਰੂਰ ਮੈਂਸ਼ਨ ਕਰਿਆ ਕਰੋ ਕਿ ਜਿਪ ਲਗਾਉਣੀ ਜਾਂ ਨਹੀਂ ਲਗਾਉਣੀ, ਠੀਕ ਹੈ ਜੀ। ਸਲਵਾਰ ਤੁਹਾਨੂੰ ਕਿਹੜੀ ਚਾਹੀਦੀ ਹੈ, ਜਿੱਦਾਂ ਪਾਕਿਸਤਾਨੀ, ਪਟਿਆਲਾ, ਫੁੱਲ ਪਟਿਆਲਾ, ਸੈਮੀ ਪਟਿਆਲਾ, ਤਾਂ ਉਹ ਚੀਜ਼ਾਂ ਤੁਸੀਂ ਜ਼ਰੂਰ ਮੈਂਸ਼ਨ ਕਰਿਆ ਕਰੋ ਜਦੋਂ ਤੁਸੀਂ ਮੇਜ਼ਰਮੈਂਟ ਸਾਨੂੰ ਸੈਂਡ ਕਰਦੇ ਹੋ। ਹਾਂਜੀ, ਇਹਦੇ ਬੈਕ ਤੇ ਵੀ ਇਦਾਂ ਹੀ ਘੇਰਾ ਐਂਡ ਚਾਕ ਦਾ ਕੰਮ ਆ ਜਾਊਗਾ। ਕਲਰ ਵੀ ਇਹ ਬਹੁਤ ਪਿਆਰਾ ਸ਼ੇਡ ਹੈ ਜੀ, ਮਿੱਠਾ ਜਿਹਾ ਸ਼ੇਡ ਆ ਇਹ। ਇਹਦੀ ਸ਼ਰਟ ਆ ਗਈ ਜੀ ਐਂਡ ਇਹਦੇ ਨਾਲ ਵੀ ਆਪਾਂ ਪੈਂਟ ਰੈਡੀ ਕੀਤੀ ਆ। ਇਹਦੀ ਪੈਂਟ ਆ ਗਈ। ਆਲ ਓਵਰ ਸੂਟ ਰਹੂਗਾ। ਇਹਦੇ ਨਾਲ ਪਿਓਰ ਚਨੌਨ ਦਾ ਰੱਖਿਆ ਜੀ ਆਪਾਂ ਦੁਪੱਟਾ। ਦੁਪੱਟੇ ਨੂੰ ਆਪਾਂ ਬੜੀ ਪਿਆਰੀ ਜੀ ਲੇਸ ਦਿੱਤੀ ਆ, ਜਿੱਦਾਂ ਆਪਣਾ ਵਰਕ ਆ ਆਫ ਵਾਈਟ ਕਲਰ ਦੀ, ਠੀਕ ਹੈ ਜੀ। ਇਹਦਾ ਦੁਪੱਟਾ ਆਪਾਂ ਪਲੇਨ ਰੱਖਿਆ ਕਿਉਂਕਿ ਇਹਦੀ ਗ੍ਰੇਸ ਹੀ ਪਲੇਨ ਨਾਲ ਆਉਣੀ ਸੀ। ਜੇ ਆਪਾਂ ਇਹਨੂੰ ਜ਼ਿਆਦਾ ਟਾਈ ਡਾਈ ਦਿੰਦੇ ਤਾਂ ਥੋੜਾ ਓਵਰ ਹੋ ਜਾਣਾ ਸੀਗਾ। ਇਹ ਚੀਜ਼ਾਂ ਮੈਨੂੰ ਕਾਫੀ ਜਣੇ ਪੁੱਛਦੇ ਹੋ ਕਿ ਦੁਪੱਟਾ ਤੁਸੀਂ ਟਾਈ ਡਾਈ ਕਰ ਦਿਓ ਜਾਂ ਇਦਾਂ ਕਰ ਦਿਓ। ਦੇਖੋ ਜੀ, ਜਦੋਂ ਅਸੀਂ ਸੂਟ ਰੈਡੀ ਕਰਦੇ ਹਾਂ, ਦੁਪੱਟੇ ਦਾ ਉਦੋਂ ਹੀ ਆਈਡੀਆ ਹੁੰਦਾ ਕਿ ਇਹਦੇ ਨਾਲ ਕਿੱਦਾਂ ਦਾ ਦੁਪੱਟਾ ਵਧੀਆ ਲੱਗੂਗਾ। ਜਿੱਦਾਂ ਅਸੀਂ ਤੁਹਾਨੂੰ ਪਹਿਲਾਂ ਇਹ ਚੀਜ਼ ਨਹੀਂ ਦੱਸ ਸਕਦੇ ਕਿ ਹਾਂਜੀ ਟਾਈ ਡਾਈ ਕਰ ਦਈਏ ਜਾਂ ਪਲੇਨ ਰੱਖਣਾ, ਤਾਂ ਇਹ ਮੌਕੇ ਤੇ ਇਹ ਚੀਜ਼ਾਂ ਦੇਖੀਆਂ ਜਾਂਦੀਆਂ ਵੀ ਇਹਦੇ ਨਾਲ ਕਿਹੜਾ ਵਧੀਆ ਲੱਗੂਗਾ। ਤਾਂ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਜਿਹੜੀ ਚੀਜ਼ ਵਧੀਆ ਲੱਗੇ, ਆਪਾਂ ਉਹ ਬਣਾ ਕੇ ਭੇਜੀਏ। ਕਲਰ ਇਹ ਬਹੁਤ ਪਿਆਰਾ ਜੀ। ਬਾਕੀ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਸੇਮ ਕਨਸੈਪਟ ਜੀ ਬਾਂਦਨੀ ਦੇ ਵਿੱਚ ਤੁਹਾਨੂੰ ਨਹੀਂ ਮਿਲੇਗਾ। ਪਲੇਨ ਜਾਰਜੱਟ ਤੇ ਤੁਸੀਂ ਸੇਮ ਕਲਰ 'ਚ ਵੀ ਰੈਡੀ ਕਰਵਾ ਸਕਦੇ ਹੋ, ਕਿਸੇ ਹੋਰ ਆਪਣੀ ਚੁਆਇਸ ਦੇ ਕਲਰ 'ਚ ਰੈਡੀ ਕਰਵਾ ਸਕਦੇ ਹੋ। ਦਿਖਾਉਣ ਦਾ ਪਰਪਜ਼ ਇਹ ਹੈ ਜੀ, ਜਿੱਦਾਂ ਮੈਂ ਤੁਹਾਨੂੰ ਡਿਜ਼ਾਈਨ ਦਿਖਾਇਆ, ਬਹੁਤ ਹੀ ਪਿਆਰਾ ਜਿਹਾ ਇਹ ਡਿਜ਼ਾਈਨ ਰੈਡੀ ਹੋਇਆ। ਇਹ ਤੁਸੀਂ ਪਸ਼ਮੀਨੇ ਦੇ ਉੱਪਰ ਕਰਵਾ ਸਕਦੇ ਹੋ, ਕਰੇਪ ਤੇ, ਜਾਰਜੱਟ ਦੇ ਕਿਸੇ ਵੀ ਕਲਰ ਤੇ ਐਂਡ ਕਿਸੇ ਵੀ ਫੈਬਰਿਕ ਤੇ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਹੈਗਾ ਜੀ ਜਾਰਜੱਟ ਦਾ ਫੈਬਰਿਕ, ਪਿਓਰ ਚਨੌਨ ਦਾ ਦੁਪੱਟਾ। ਸੇਮ ਵੀ ਕਲਰ ਪਲੇਨ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਹਾਂਜੀ, ਇਹ ਆ ਗਿਆ ਆਪਣਾ ਨੈਕਸਟ ਸੂਟ। ਇਹ ਵੀ ਜਾਰਜੱਟ ਫੈਬਰਿਕ ਤੇ ਰਹੂਗਾ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ ਇਹ, ਆਪਾਂ ਇਹਨੂੰ ਕਹਿ ਸਕਦੇ ਹਾਂ ਓਨੀਅਨ ਪਿੰਕ ਜੀ ਟੋਨ ਦਾ ਸ਼ੇਡ ਆ। ਇਹ ਡਿਜ਼ਾਈਨ ਦੇ ਵਿੱਚ ਆਪਣੇ ਕਾਫੀ ਸੂਟ ਰੈਡੀ ਹੁੰਦੇ ਆ ਜੀ। ਪਸ਼ਮੀਨੇ ਤੇ ਵੀ ਹੋਏ ਆ, ਕਰੇਪ ਤੇ ਹੋਏ ਆ, ਜਾਰਜੱਟ ਤੇ ਹੋਏ ਆ, ਸੇਮ ਕਲਰ ਤੇ ਵੀ ਰੈਡੀ ਹੁੰਦੇ ਆ, ਆਫ ਵਾਈਟ ਤੇ ਵੀ ਹੋਏ ਸੀ, ਮਤਲਬ ਡਿਫਰੈਂਟ ਸ਼ੇਡ ਤੇ ਵੀ ਹੋਏ ਸੀ ਆਪਣੇ। ਤਾਂ ਅਲੱਗ-ਅਲੱਗ ਤਰੀਕੇ ਨਾਲ ਆਪਾਂ ਰੈਡੀ ਕੀਤੇ ਆ। ਹਾਂਜੀ, ਇਹ ਨੈਕ ਲਾਈਨ ਰੈਡੀ ਕੀਤੀ ਆ ਆਪਾਂ, ਪਾਈਪਿੰਗ ਦੇ ਕੇ ਪੋਟਲੀ ਬਟਨ ਦਿੱਤੇ ਆ ਆਪਾਂ, ਕਲਰ ਐਡ ਔਨ ਕੀਤੇ ਆ ਬਟਨ ਦੇ ਵਿੱਚ, ਜਿੱਦਾਂ ਆਪਣੇ ਵਰਕ ਦੇ ਵਿੱਚ ਸ਼ੇਡ ਆ ਜਾਂਦੇ ਆ। ਤੇ ਕਲੀਆਂ ਦਾ ਪੈਟਰਨ ਰਹੂਗਾ ਜੀ ਇਹਦੇ ਵਿੱਚ, ਇਦਾਂ ਉੱਪਰ ਤੋਂ ਕਲੀਆਂ ਐਡ ਔਨ ਕੀਤੀਆਂ ਹੋਈਆਂ। ਬਹੁਤ ਹੀ ਪਿਆਰੇ ਜਿਹੇ ਆਪਾਂ ਸ਼ੇਡ ਇਹਦੇ ਵਿੱਚ ਰੱਖੇ ਆ ਐਂਡ ਸੈਂਟਰ 'ਚ ਆਪਾਂ ਬੂਟੀ ਐਡ ਔਨ ਕੀਤੀ ਹੋਈ ਆ। ਕਲੀਆਂ ਆ ਗਈਆਂ, ਬੂਟੀ ਆ ਗਈ ਐਂਡ ਇਹਦਾ ਘੇਰੇ ਤੇ ਆਪਾਂ ਕੰਮ ਕੀਤਾ ਹੋਇਆ, ਚੈੱਕ ਕਰ ਸਕਦੇ ਹੋ। ਇਹ ਇਹਦਾ ਘੇਰਾ ਆ ਗਿਆ, ਇਹਦੇ ਬੜੇ ਪਿਆਰੇ ਜਿਹੇ ਮਿੱਠੇ ਜਿਹੇ ਸ਼ੇਡ ਲਗਾ ਕੇ ਬਹੁਤ ਪਿਆਰਾ ਜਿਹਾ ਕੰਮ ਹੁੰਦਾ ਇਹ। ਜਿੱਦਾਂ ਆਪਣੇ ਵਰਕ 'ਚ ਸ਼ੇਡ ਆ ਰਿਹਾ ਜੀ, ਉਦਾਂ ਦੀ ਹੀ ਆਪਾਂ ਨੂੰ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਇਹਦਾ ਫਰੰਟ ਆ ਗਿਆ ਐਂਡ ਸਲੀਵਸ ਤੇ ਵੀ ਹੈਵੀ ਕੰਮ ਆ ਜਾਂਦਾ। ਇਹ ਸਲੀਵਸ ਦਾ ਕੰਮ ਆ ਗਿਆ। ਜਿੱਦਾਂ ਘੇਰੇ ਤੇ ਆਪਾਂ ਬਾਰਡਰ ਦਿੱਤਾ, ਪੂਰਾ ਬਾਰਡਰ ਆਪਾਂ ਸਲੀਵਸ ਤੇ ਐਡ ਆਨ ਕੀਤਾ ਹੋਇਆ। ਠੀਕ ਹੈ ਜੀ, ਇਦਾਂ ਇਹਦੀ ਸ਼ਰਟ ਆ ਗਈ ਐਂਡ ਇਹਦੇ ਬੈਕ ਤੇ ਵੀ ਆਪਾਂ ਕੰਮ ਕੀਤਾ ਜੀ। ਇਹਦੇ ਬੈਕ ਤੇ ਉੱਪਰ ਆਪਾਂ ਇਦਾਂ ਕਲੀਆਂ ਐਡ ਆਨ ਕੀਤੀਆਂ ਹੋਈਆਂ। ਇਹ ਤੁਹਾਡੀ ਚੁਆਇਸ ਹੈ ਜੀ, ਤੁਸੀਂ ਬੈਕ ਤੇ ਐਡ ਆਨ ਕਰਾਉਣਾ ਜਾਂ ਨਹੀਂ ਕਰਾਉਣਾ, ਇਹ ਤੁਸੀਂ ਸਾਨੂੰ ਦੱਸ ਸਕਦੇ। ਇਹਦੇ ਆਪਾਂ ਬੈਕ ਤੇ ਵੀ ਕੰਮ ਕੀਤਾ। ਹਾਂਜੀ, ਇਹ ਸ਼ਰਟ ਆ ਗਈ। ਇਹ ਆ ਗਈ ਇਹਦੀ ਸਲਵਾਰ। ਪਾਕਿਸਤਾਨੀ ਆਪਾਂ ਸਲਵਾਰ ਰੱਖੀ ਹੈ ਤੇ ਸਲਵਾਰ ਦੇ ਆਪਾਂ ਇਦਾਂ ਪੌਂਚਿਆਂ ਤੇ ਵੀ ਕੰਮ ਦਿੱਤਾ ਹੋਇਆ ਹੈ ਤੇ ਉੱਪਰ ਇਹਦੇ ਇਦਾਂ ਬੂਟੀ ਐਡ ਆਨ ਕੀਤੀ ਹੋਈ ਹੈ। ਠੀਕ ਹੈ ਜੀ, ਪੌਂਚਿਆਂ ਤੇ ਕੰਮ ਕਰਕੇ ਬੂਟੀ ਐਡ ਆਨ ਕੀਤੀ ਹੋਈ ਹੈ। ਪਿਓਰ ਚਨੌਨ ਦਾ ਆਪਾਂ ਰੱਖਿਆ ਇਹਦੇ ਨਾਲ ਦੁਪੱਟਾ ਤੇ ਦੁਪੱਟੇ ਨੂੰ ਆਪਾਂ ਇਦਾਂ ਦਾ multi colour tie and dye ਦਿੱਤੀ ਹੈ, ਜਿੱਦਾਂ ਆਪਣੇ ਵਰਕ ਦੇ ਵਿੱਚ ਸ਼ੇਡ ਆ ਜਾਂਦੇ ਆ। ਬਹੁਤ ਪਿਆਰੀ ਜੀ ਟਾਈ ਐਂਡ ਡਾਈ ਦਿੱਤੀ ਹੈ ਤੇ ਮਲਟੀ ਹੀ ਆਪਾਂ ਲੇਸ ਦੀ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ। ਹਾਂਜੀ, ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਦੁਪੱਟਾ ਐਂਡ ਸੂਟ ਤੇ ਆਪਾਂ ਸੇਮ ਹੀ ਲੈਸ਼ ਐਡ ਆਨ ਕਰੀਏ। ਇਹ ਹੁੰਦਾ ਕਿ ਕਈ ਵਾਰ ਸੇਮ ਲੇਸਿਸ ਨਹੀਂ ਮਿਲਦੀਆਂ, ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਸੇਮ ਰੱਖੀਏ। ਹਾਂਜੀ, ਪਿਓਰ ਚਨੌਨ ਦਾ ਦੁਪੱਟਾ ਆ ਇਹ ਤੇ ਬਹੁਤ ਪਿਆਰੀ ਜੀ ਟਾਈ ਐਂਡ ਡਾਈ ਦਿੱਤੀ ਹੋਈ ਹੈ ਇਹਦੇ ਵਿੱਚ। ਚੈੱਕ ਕਰੋ ਤੁਸੀਂ, ਇਦਾਂ ਬਹੁਤ ਪਿਆਰਾ ਲੱਗਦਾ ਦੁਪੱਟਾ। ਸੇਮ ਦੇ ਵਿੱਚ ਹੀ ਇਹਨਾਂ ਦੀ ਸਿਸਟਰ ਦਾ ਸੂਟ ਰੈਡੀ ਹੋਇਆ, ਬਸ ਥੋੜਾ ਜਿਹਾ ਵਰਕ ਦਾ ਡਿਫਰੈਂਸ ਆ। ਇਹਨਾਂ ਨੇ ਹੈਵੀ ਬਾਰਡਰ ਕਰਵਾਇਆ, ਇਹਦੇ ਤੇ ਆਪਾਂ ਕਲੀਆਂ ਦਿੱਤੀਆਂ ਹੋਈਆਂ। ਇਦਾਂ ਫਰੰਟ ਐਂਡ ਬੈਕ ਇਦਾਂ ਕਲੀਆਂ ਦਿੱਤੀਆਂ ਹੋਈਆਂ। ਸੈਂਟਰ 'ਚ ਬੂਟੀ ਸੇਮ ਰਹੂਗੀ ਜੀ, ਸਲੀਵਸ ਤੇ ਵੀ ਸੇਮ ਕੰਮ ਰਹੂਗਾ ਹੈਵੀ ਦੇ ਵਿੱਚ। ਠੀਕ ਹੈ ਜੀ, ਸਿਰਫ ਇਹਦਾ ਘੇਰਾ ਸਕਿਪ ਕੀਤਾ ਹੈ ਆਪਾਂ, ਕਿਉਂਕਿ ਇਹ ਚੀਜ਼ਾਂ ਤੁਸੀਂ ਸਾਨੂੰ ਦੱਸ ਸਕਦੇ ਹੋ ਕਿ ਤੁਸੀਂ ਕਿੱਦਾਂ ਦਾ ਲਾਈਕ ਕਰਦੇ ਹੋ, ਉਦਾਂ ਹੀ ਆਪਾਂ ਤੁਹਾਨੂੰ ਰੈਡੀ ਕਰਕੇ ਦਵਾਂਗੇ। ਨੀਚੇ ਜਿਹੜਾ ਆਪਾਂ ਰੈਡੀ ਕੀਤਾ ਹੈ ਥੋੜਾ ਹੈਵੀ ਚ ਆ ਗਿਆ, ਇਹਨਾਂ ਨੂੰ ਥੋੜਾ ਹੈਵੀ ਚਾਹੀਦਾ ਸੀਗਾ, ਤਾਂ ਇਦਾਂ ਇਹਨਾਂ ਦੀ ਸਿਸਟਰ ਦਾ ਸੂਟ ਰੈਡੀ ਹੋਇਆ। ਸੇਮ ਹੀ ਇਦਾਂ ਸਲਵਾਰ ਤੇ ਕੰਮ ਕੀਤਾ ਹੋਇਆ, ਸੇਮ ਹੀ ਚਨੌਨ ਦਾ ਦੁਪੱਟਾ ਰੱਖਿਆ। ਜਾਰਜਟ ਦਾ ਫੈਬਰਿਕ ਰਹੂਗਾ, ਪਿਓਰ ਚਨੌਨ ਦਾ ਦੁਪੱਟਾ। ਦੇ ਅਸੀਂ ਫੈਬਰਿਕ ਦੀ ਕੁਆਲਿਟੀ ਵਗੈਰਾ ਨਾਲ ਕੰਪਰੋਮਾਈਜ਼ ਨਹੀਂ ਕਰਦੇ, ਕਿਉਂਕਿ ਇਹਦੇ ਉੱਪਰ ਆਪਾਂ ਇੰਨਾ ਕੰਮ ਕਰਨਾ ਹੁੰਦਾ ਤਾਂ ਉਸ ਤੋਂ ਬਾਅਦ ਸਟਿਚਿੰਗ ਵੀ ਹੁੰਦੀ ਆ, ਤਾਂ ਇਸ ਕਰਕੇ ਆਪਾਂ ਵਧੀਆ ਤੋਂ ਵਧੀਆ ਫੈਬਰਿਕ ਐਡ ਆਨ ਕਰਦੇ ਆ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਗਰਲਿਸ਼ ਲੁੱਕ ਦੇ ਵਿੱਚ ਰੈਡੀ ਹੋਇਆ। ਇਹ ਵੀ ਸ਼ੇਡ ਬਹੁਤ ਪਿਆਰਾ ਤੇ ਕਰੇਪ ਫੈਬਰਿਕ ਰਹੂਗਾ ਇਹ। ਇਹਦੇ ਇਦਾਂ ਆਪਾਂ ਯੋਕ ਤੇ ਕੰਮ ਦਿੱਤਾ, ਚੈੱਕ ਕਰੋ, ਜਰੀ ਦਾ ਟੱਚ ਦਿੱਤਾ ਬੋਟ ਨੈਕ ਦੇ ਕੇ। ਇਦਾਂ ਪੂਰਾ ਯੋਕ ਤੇ ਕੰਮ ਆ ਜਾਊਗਾ। ਇਦਾਂ ਯੋਕ ਤੇ ਕੰਮ ਆ ਗਿਆ। ਬਾਕੀ ਆਪਾਂ ਸਾਰਾ ਪਲੇਨ ਸੂਟ ਰੱਖਿਆ, ਗਰਲਿਸ਼ ਲੁੱਕ ਚ ਰੈਡੀ ਹੋਇਆ। ਫਿਨਿਸ਼ਿੰਗ ਦਿੱਤੀ ਹੈ ਆਪਾਂ ਇਹਨੂੰ।
ਐਂਡ ਇਹਦੀਆਂ ਸਲੀਵਸ ਆ ਗਈਆਂ ਜੀ। ਸਲੀਵਸ ਤੇ ਵੀ ਇਦਾਂ ਕੰਮ ਦਿੱਤਾ ਹੋਇਆ, ਸਿੰਗਲ ਜਰੀ ਦਾ ਕੰਮ ਦਿੱਤਾ ਇਹਦੇ ਉੱਪਰ ਆਪਾਂ। ਇਹ ਵੀ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ। ਇਹਦੇ ਨਾਲ ਆਪਾਂ ਲੂਜ਼ ਮੂਹਰੀ ਦੀ ਇਦਾਂ ਪੈਂਟ ਰੈਡੀ ਕੀਤੀ ਹੈ, ਪਲਾਜ਼ੋ ਟਾਈਪ। ਪਿਓਰ ਚਨੌਨ ਦਾ ਹੀ ਦੁਪੱਟਾ ਰੱਖਿਆ ਆਪਾਂ ਇਹਦੇ ਨਾਲ ਤੇ ਦੁਪੱਟੇ ਦੇ ਉੱਪਰ ਆਪਾਂ ਇਦਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਇਦਾਂ ਗੋਟਾ ਐਡ ਔਨ ਕਰਕੇ ਕਿਰਨ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਗਰਲਿਸ਼ ਲੁੱਕ ਚ ਸੂਟ ਰੈਡੀ ਹੋਇਆ। ਜਿਹੜਾ ਵਰਕ ਆਪਾਂ ਇਦਾਂ ਯੋਕ ਤੇ ਦਿੱਤਾ ਹੋਇਆ, ਤੁਸੀਂ ਘੇਰੇ ਤੇ ਵੀ ਐਡ ਔਨ ਕਰਾ ਸਕਦੇ ਹੋ, ਥੋੜਾ ਚੇਂਜ ਕਰਕੇ ਕਰਵਾ ਸਕਦੇ ਹੋ। ਜਿੱਦਾਂ ਇਹ ਫਲਾਰ ਆ ਜਾਂਦੇ ਆ, ਇਹਨਾਂ ਨੂੰ ਐਡ ਔਨ ਕਰਾ ਸਕਦੇ ਹੋ ਵਿੱਚ ਵਿੱਚ। ਇਹ ਆਪਣੀ ਚੁਆਇਸ ਹੈ ਜੀ। ਇਹ ਥੋੜਾ ਗਰਲਿਸ਼ ਲੁੱਕ ਚ ਸੂਟ ਰੈਡੀ ਹੋਇਆ ਸੀ ਤੇ ਬਹੁਤ ਪਿਆਰਾ ਜਿਹਾ ਵੀ ਸੂਟ ਰੈਡੀ ਹੋਇਆ, ਸਿੰਪਲ ਸੋਬਰ ਜਿਹਾ ਜੀ। ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ ਤੇ ਵੀਡੀਓ ਵਾਚ ਕਰਨ ਲਈ ਧੰਨਵਾਦ।